ਇਹਨਾਂ ਨੇ ਸਾਡਾ ਮੁੰਡਾ ਮਾਰਤਾ ਵਾ ਜੰਡਿਆਲੇ ਥਾਣੇ ਤੇ, ਉਹਦੇ ਕੋਲ ਕੁਛ ਨਹੀਂ ਨਿਕਲਿਆ।
ਕੀ ਗੱਲ ਹੋਈ? ਕੀ ਗੱਲ ਕੀ ਗੱਲ ਕੀ ਹੋਈ?
ਗੱਲ ਮਤਲਬ ਵੀ ਕੋਦਾ ਚੁੱਕ ਕੇ ਲੈ ਗਏ ਉਹਨੂੰ, ਉਹਦੇ ਉਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ।
ਅੱਛਾ ਜੀ।
ਇਹਨਾਂ ਨੇ ਕੁੱਟ-ਕੁੱਟ ਕੇ ਮਾਰਤਾ ਸੀ। ਰਾਤ ਮਿਲਣ ਗਏ ਉਹਨੂੰ ਰੋਟੀ ਤੇ
ਚੁੱਕ ਚੁੱਕਿਆ ਕਦੋਂ ਚੁੱਕਿਆ ਕਦੋਂ?
ਚੁੱਕਿਆ ਇਹਨਾਂ ਨੇ ਸ਼ਾਮਾਂ ਨੇ, ਚਾਰ ਜਣਿਆਂ ਨੇ ਚੁੱਕਿਆ ਹੁਣ ਉਹ।
ਅੱਛਾ ਜੀ, ਤੇ ਡੈਥ ਹੋ ਗਈ ਬਦ-
ਮੁੰਡੇ ਨੂੰ ਇਹਨਾਂ ਨੇ ਮਾਰਿਆ ਥਾਣੇ ਵਾਲਿਆਂ ਨੇ, ਕੁੱਟ-ਕੁੱਟ ਕੇ ਮਾਰਤਾ, ਉਹਦੇ ਕੋਲ ਤੁਰਿਆ ਨਹੀਂ ਜਾਂਦਾ, ਉਹਦੇ ਕੋਲ ਕੁਝ ਬਰਾਮਦ ਨਹੀਂ ਹੈਗਾ।
ਗੱਲ ਕੀ ਗੱਲ ਕੀ? ਅੱਛਾ। ਅ-
ਤੇ ਪੈਸੇ ਮੰਗਦੇ ਨਵੇਂ ਪਿੰਡ ਵਾਲੇ ਵੀ ਆਉਂਦੇ ਸੀ ਸਾਡੇ ਪਿੰਡ ਚ, ਆਂਦੇ ਵੀ
ਲੱਖ ਰੁਪਈਆ ਭਾਜੀ ਮੰਗਦੇ ਸੀ, ਵੀਹ ਹਜ਼ਾਰ ਦਿੰਨੇ ਆ, ਕੋਈ ਫੜਿਆ ਨਹੀਂ ਗਿਆ ਮੁੰਡੇ ਦੇ ਕੋਲੋਂ। ਆਂਦਾ ਲੱਖ ਰੁਪਈਆ ਦੋ।
ਸਾਡੇ ਪਿੰਡ ਚ ਆਉਂਦੇ ਬਸ ਆਂਦੇ ਵੀ ਮਣੀ ਕਿੱਥੇ ਆ ਤੇ ਹੰਮਾ ਕਿੱਥੇ ਆ।
ਜੇ ਉਹ ਬੰਦੇ
ਹੁਣ ਉਹ ਚਾਰ ਜਣ ਦੀਦੇ ਨਹੀਂ ਜਿਹਨਾਂ ਜਿਹੜੇ ਲੈ ਕੇ ਗਏ ਸੀ।
ਦੱਸੋ, ਦਸ ਵਜੇ ਇੱਥੋਂ ਗਏ ਆ। ਕਿੱਥੇ ਲੈ ਗਏ? ਸ਼ਾਮੀ ਚੁੱਕ ਕੇ ਲਿਆਏ ਆ ਸਵੇਰੇ, ਪਤਾ ਲੱਗ ਗਿਆ ਮਾਰਤਾ ਵਾ।
ਡੈੱਡ ਬੋਡੀ ਕਿੱਥੇ ਆ? ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਨਹੀਂ ਪਤਾ ਲੱਗਣ ਦੇ ਆ, ਡੈੱਡ ਬੋਡੀ ਨਹੀਂ ਦੇਂਦੇ।
ਡੈੱਡ ਬੋਡੀ ਕਦੀ ਸਾਨੂੰ ਆਂਦੇ ਮਨ ਵਾਲੇ ਆ, ਕਦੀ ਆਂਦੇ ਸਿਵਲ ਹਸਪਤਾਲ ਆ, ਤੇ ਡੈੱਡ ਬੋਡੀ ਉੱਥੇ ਹੀ ਆ,
ਹਾਂ।
ਅੰਦਰ
ਅੱਛਾ, ਥਾਣੇ ਆ?
ਥਾਣੇ ਦੇ ਵਿੱਚ ਹੀ ਆ।
ਹੀ ਪਈ ਆ ਅੰਦਰ।
ਅੱਛਾ ਜੀ, ਕੋਈ ਨਹੀਂ।
ਹਾਂਜੀ, ਇਹਨਾਂ
ਸਾਰਿਆਂ ਨੂੰ ਕਰ
ਚਲੋ।
ਨੇ ਮਾਰਿਆ, ਕੁਝ ਖਾਂਦਾ ਪੀਂਦਾ ਨਹੀਂ ਸੀ।
ਭਾਜੀ, ਇੱਕ ਰੁਪਈਏ ਦਾ ਨਸ਼ਾ ਨਹੀਂ
ਕੋਈ ਨਸ਼ਾ ਨਹੀਂ, ਇੱਕ ਰੁਪਈਏ ਦਾ
ਤੇ
ਕਰਦਾ,
ਨਸ਼ਾ ਪਤਾ ਨਹੀਂ ਕਰਦਾ
ਕੁਝ
ਨਜਾਇਜ਼ ਮਾਰਿਆ Punjab
ਬੰਦਾ,
ਕੁਝ ਉਹਦੇ ਕੋਲ- ਕੁਝ ਉਹਦੇ
ਪੁਲਿਸ ਨੇ।
ਨਜਾਇਜ਼ ਹੀ ਮਾਰਤਾ ਇਹਨਾਂ ਨੇ।
ਜਿਹੜਾ ਗੈਂਗਸਟਰ ਆ, ਉਹਦੇ ਇਹਨਾਂ ਕੋ ਫੜੇ ਨਹੀਂ ਜਾਂਦੇ।
ਕੁਝ ਉਹਦੇ ਬੋਰੇ ਚੋਂ ਨਿਕਲਿਆ ਨਹੀਂ।
ਓਏ ਉਹ ਇਹਨਾਂ ਕੋ ਫੜੇ ਨਹੀਂ ਜਾਂਦੇ ਜਿਹੜੇ ਨ- ਨਜਾਇਜ਼ ਆ, ਜਿਹੜੇ ਮਾਵਾਂ ਦੇ
ਆਹੋ, ਨਜਾਇਜ਼ ਪੁੱਤ ਮਾਰਨ ਦੇ ਮਾਵਾਂ ਦੇ। ਆ ਗੰਦੀ
ਇਹ
ਪੁੱਤ ਆ, ਉਹ ਇਹ ਮਾਰੀ ਜਾਂਦੇ ਭੈਣ
ਸਰਕਾਰ ਨਜਾਇਜ਼ ਮਾਵਾਂ ਦੇ ਪੁੱਤ ਮਰਵਾਉਣ ਡਈ ਆ।
ਇਹ ਆਂਦੇ ਵੀ ਸੱਤਰ ਹਜ਼ਾਰ ਦੇ ਦੋ,
ਚੋਦ।
ਆਹੋ,
ਲੱਖ ਰੁਪਇਆ ਦੇ ਦੇ, ਨਵੇਂ ਪਿੰਡ ਵਾਲੇ ਕੀ ਕਹਿੰਦੇ ਸੀ।
ਵਿਚਾਰਾ ਨਿਆਣਾ ਨਿਗਾਹ ਜਿਹਾ ਨਾਲ ਮਾਰ ਕੇ ਸੁੱਟਤਾ ਇਹਨਾਂ ਨੇ।
ਇਹ ਆਉਂਦੇ ਸੀ ਸਾਡੇ ਪਿੰਡ 'ਚ ਇੰਨੇ ਜਾਣੇ ਕਰਦੇ, ਉਹ ਉਹ ਨਹੀਂ ਦੀਦੇ, ਬਸ ਇਹ ਆਂਦੇ
ਉਹਨ
ਮਹੀਨਾ ਲੈਂਦੇ ਮਹੀਨਾ।
ਹੰਮਾ ਤੇ ਮਣੀ ਚਾਹੀਦਾ।
ਮਹੀਨਾ ਭਰ, ਹਾਂ ਲੈਂਦੇ
ਇਹਨਾਂ ਨੇ
ਸਾਡੇ ਪਿੰਡ ਦਾ ਸਰਪੰਚ
ਲੈਂਦੇ।
ਕੁੱਟ-ਕੁੱਟ ਕੇ ਮਾਰਿਆ ਉਹਨੂੰ।
ਦਾ ਸਾਥ ਆ ਨਾਲ, ਖੁਦ ਸਾਡੇ ਪਿੰਡ ਦਾ ਸਰਪੰਚ ਆ।
ਸਰਪੰਚ ਮੈਂਬਰ ਸਾਰੇ ਨਾਲ ਰਲੇ ਪਏ ਆ ਇਹਨਾਂ ਦੇ।
ਸਾਡੇ ਪਿੰਡ ਦਾ ਸਾਰਾ ਪੰਚਾਇਤ ਕਰਾਉਣ ਦੀ ਕੰਮ,
ਸਾਰਾ ਇਹਨਾਂ ਨੇ ਕਰਾਇਆ, ਮੁੰਡੇ ਨੂੰ ਮਰਾਇਆ ਇਹਨਾਂ ਨੇ।
ਸਾਰੇ ਪੰਚਾਇਤ ਸਾਡੀ ਕਰਾਉਣ ਦੀ ਕੰਮ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਤਾਇਆ ਸਾਰੇ ਜੀ ਇੱਥੋਂ ਗਏ, ਚੰਗੇ ਭਲੇ ਨੂੰ ਛੱਡ ਕੇ ਗਏ। ਇਹਨਾਂ ਨੇ ਰਾਤ ਕੋਟ ਕੋਟ ਮਾਰਿਆ ਮੇਰੇ ਬੱਚੇ ਨੂੰ। ਅਸੀਂ ਛੇ ਵਜੇ ਦੇ ਇੱਥੇ ਥਾਣੇ 'ਚ ਆਏ ਆਪਣੇ ਬੱਚੇ ਲਈ ਚਾਹ ਰੋਟੀ ਲੈ ਕੇ। ਸਾਨੂੰ ਕਹਿੰਦੇ ਤੁਹਾਡਾ ਬੱਚੇ ਨੂੰ ਬੁਖਾਰ ਚੜਿਆ ਤੇ ਦਵਾਈ ਦਵਾਉਣ ਗਏ ਸਵੇਰ ਤੇ। ਮੇਰੇ ਬੱਚੇ ਦਾ ਨਾਂ ਹਰਮਨ ਵਾ, ਹਰਮਨ ਵਾ। ਹਾਂ, ਚੌਵੀਆਂ ਸਾਲਾਂ ਦਾ ਮੇਰਾ ਬੁਰਸ਼ੇ ਜਿੱਡਾ ਜਵਾਨ ਪੁੱਤ। ਹਾਂ, ਮੇਰਾ ਨਾਂ ਕੁਲਵਿੰਦਰ ਕੌਰ ਹੈ। ਕਿਲਾ ਮੈਂ ਕਹਾ ਮੇਰਾ ਬੱਚਾ ਕਿਤੇ ਨਸ਼ਾ ਤੱਕ ਨਹੀਂ ਕਰਦਾ।
ਕੀ ਮੰਗ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ?
ਹਾਂ, ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਕੱਖ ਨਹੀਂ ਚਾਹੀਦਾ, ਮੈਨੂੰ ਮੇਰਾ ਬੱਚਾ ਝੋਲੀ ਭਰ ਦੇ।
ਅੱਜ ਅੱਜ ਤੁਸੀਂ ਇਹ ਧਰਨਾ ਇੱਥੇ ਲਾਇਆ ਵਾ, ਜੇ ਤੁਹਾਨੂੰ ਪੁਲਿਸ ਸਾਹਮਣੇ ਕੀ ਕਰੂਗਾ, ਕੀ ਕੀ ਕਾਰਵਾਈ ਕਰੂਗੀ?
ਹਾਂ ਹਾਂ, ਮੇਰਾ ਹੀ ਫਰਕ, ਮੈਨੂੰ ਮੇਰਾ ਬੱਚਾ ਚਾਹੀਦਾ।
ਇਹ ਕਿਸੇ ਨਾਲ ਹੋਰ ਵੀ ਨਾਲ ਵੀ ਕਰ ਸਕਦੇ ਆ।
ਮੈਂ ਕੱਖ ਨਹੀਂ ਕਰ ਸਕਦੀ। ਮੈਂ ਮਾਂ ਵਾਂ। ਰਾਤੀ ਇਹ ਮੇਰੇ ਬੱਚੇ ਨੂੰ ਫੜ ਕੇ ਲਿਆਂਦਾ ਵਾ ਇਹਨਾਂ ਨੇ ਥਾਣੇ 'ਚ। ਕੋਈ ਮਾੜਾ ਮੋਟਾ ਝਗੜਾ ਹੀ ਪਿੰਡ 'ਚ ਹੋਇਆ, ਕੋਈ ਗੱਲ ਨਹੀਂ, ਉਹਦੇ ਕੋਲ ਕੋਈ ਚੀਜ਼ ਨਹੀਂ ਨਿਕਲੀ, ਕੱਖ ਨਹੀਂ ਨਿਕਲਿਆ ਵੀ। ਰਾਤ ਦਸ ਵਜੇ ਨਾਲ ਇੱਥੋਂ ਉਹਦਾ ਡੈਡੀ, ਚਾਚਾ, ਤਾਇਆ ਸਾਰੇ ਜੀ ਇੱਥੋਂ ਗਏ, ਚੰਗੇ ਭਲੇ ਨੂੰ ਛੱਡ ਕੇ ਗਏ। ਇਹਨਾਂ ਨੇ ਰਾਤ ਕੋਟ ਕੋਟ ਮਾਰਿਆ ਮੇਰੇ ਬੱਚੇ ਨੂੰ। ਅਸੀਂ ਛੇ ਵਜੇ ਦੇ ਇੱਥੇ ਥਾਣੇ 'ਚ ਆਏ ਆਪਣੇ ਬੱਚੇ ਲਈ ਚਾਹ ਰੋਟੀ ਲੈ ਕੇ। ਸਾਨੂੰ ਕਹਿੰਦੇ ਤੁਹਾਡਾ ਬੱਚੇ ਨੂੰ ਬੁਖਾਰ ਚੜਿਆ ਤੇ ਦਵਾਈ ਦਵਾਉਣ ਗਏ ਸਵੇਰ ਤੇ। ਮੇਰੇ ਬੱਚੇ ਦਾ ਨਾਂ ਹਰਮਨ ਵਾ, ਹਰਮਨ ਵਾ। ਹਾਂ, ਚੌਵੀਆਂ ਸਾਲਾਂ ਦਾ ਮੇਰਾ ਬੁਰਸ਼ੇ ਜਿੱਡਾ ਜਵਾਨ ਪੁੱਤ। ਹਾਂ, ਮੇਰਾ ਨਾਂ ਕੁਲਵਿੰਦਰ ਕੌਰ ਹੈ। ਕਿਲਾ ਮੈਂ ਕਹਾ ਮੇਰਾ ਬੱਚਾ ਕਿਤੇ ਨਸ਼ਾ ਤੱਕ ਨਹੀਂ ਕਰਦਾ।
ਕੀ ਮੰਗ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ?
ਹਾਂ, ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਕੱਖ ਨਹੀਂ ਚਾਹੀਦਾ, ਮੈਨੂੰ ਮੇਰਾ ਬੱਚਾ ਝੋਲੀ ਭਰ ਦੇ।
ਅੱਜ ਅੱਜ ਤੁਸੀਂ ਇਹ ਧਰਨਾ ਇੱਥੇ ਲਾਇਆ ਵਾ, ਜੇ ਤੁਹਾਨੂੰ ਪੁਲਿਸ ਸਾਹਮਣੇ ਕੀ ਕਰੂਗਾ, ਕੀ ਕੀ?
ਹਾਂ।